ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਇਹ ਵਲੋਗ ਨਾ ਬਹੁਤ ਵਧੀਆ ਵਲੋਗ ਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ। ਅੱਜ ਸਾਡੇ ਪਿੰਡ ਪੈ ਗਿਆ ਮੀਂਹ, ਅਸੀਂ ਬੂਟੇ ਲੈਣ ਗਏ ਸੀ ਤੇ ਹੁਣ ਲਾਉਣ ਲੱਗੇ ਹਾਂ ਆਪਾਂ ਬੂਟੇ, ਜਿਹੜਾ ਕਿ ਇੱਕ ਬਹੁਤ ਵਧੀਆ ਉਪਰਾਲਾ ਵਾਤਾਵਰਨ ਨੂੰ ਬਚਾਉਣ ਲਈ, ਕਿ ਵਾਤਾਵਰਨ ਨੂੰ ਬਚਾਉਣਾ ਹੈ ਨਾ ਯਾਰ। ਆਪਾਂ ਬੂਟੇ ਪੱਟ ਰਹੇ ਹਾਂ, ਪੱਟਣ ਲੱਗਾ ਨਹੀਂ ਕੋਈ ਵੇਂਹਦਾ ਕਿ ਯਾਰ ਮੈਂ ਪੁੱਛਾਂ ਕਿਸੇ ਨੂੰ, ਮਨਜ਼ੂਰੀ ਲਵਾਂ। ਜਿਹਦਾ ਵੀ ਜੀਅ ਕਰਦਾ ਚਲੋ ਜੀ ਮਾਰਦਾ ਪੱਟ ਕੇ ਪਰੇ, ਜੰਗਲਾ ਲਾ ਰੱਖਦਾ ਆਪਦੇ ਘਰੇ, ਅਤੇ ਨਾ ਜੰਗਲੇ ਦਾ ਪਤਾ ਲੱਗਦਾ ਨਾ ਬੂਟੇ ਦਾ ਪਤਾ ਲੱਗਦਾ ਕਿੱਧਰ ਗਿਆ। ਅਤੇ ਪਰ ਮੈਨੂੰ ਤਾਂ ਪਤਾ ਕਿਹਦੇ ਕੌਣ ਬੂਟਾ ਪੱਟ ਦਿੰਦਾ, ਕਿੱਥੇ ਲੱਗਾ ਸੀ, ਕਿਹਦੇ ਕੋਲੇ ਜੰਗਲਾ ਗਿਆ। ਅਤੇ ਚਲੋ ਕੋਈ ਨਹੀਂ, ਪਰ ਆਪਾਂ ਤਾਂ ਇਹੀ ਕਹਿੰਦੇ ਹਾਂ ਯਾਰ ਜਿਹਦੇ ਜਿਹਦੇ ਕੋਲ ਵੀ ਜੰਗਲੇ ਪਏ ਆ ਨਾ, ਉਹ ਇੰਨਾ ਹੀ ਗੌਰ ਕਰੇ ਵੀ ਬੂਟਾ ਅਸੀਂ ਉਹਦੇ ਬਾਰ 'ਚ ਲਾ ਦਾਂਗੇ ਅਤੇ ਉਹ ਜੰਗਲੇ ਆਪਦੇ ਆਪ ਹੀ ਬਾਰ 'ਚ ਲਾ ਲਵੇ, ਆਪਾਂ ਕਹਿੰਦੇ ਨਹੀਂ ਸਾਨੂੰ ਦੇਵੇ। ਅਤੇ ਬਾਕੀ ਗੱਲਾਂ ਤਾਂ ਕਰਨ ਨੂੰ ਬਹੁਤ ਆ ਹੈ ਨਾ, ਪਰ ਜੇ ਤਾਂ ਕਹਿੰਦੇ ਨੇ ਕਰੇ ਬੰਦਾ ਤਾਂ ਕੰਮ ਕਰੇ, ਗੱਲਾਂ ਤਾਂ ਗੱਲਾਂ ਕਰਨੀਆਂ ਢੇਰ ਢੇਰ ਸੁਖੱਲੀਆਂ ਹੀ ਹੁੰਦੀਆਂ। ਅਤੇ ਬੂਟੇ ਲੈ ਕੇ ਆਏ ਹਾਂ ਅੱਜ ਆਪਾਂ, ਬੂਟੇ ਲਾਏ ਆ ਪ੍ਰਾਈਵੇਟ ਸਾਰੇ। ਆਪਾਂ ਪਹਿਲਾਂ ਤੁਹਾਨੂੰ ਬੂਟੇ ਵਿਖਾਉਂਦੇ ਹਾਂ ਅਤੇ ਮੁੰਡੇ ਵਿਖਾਉਂਦੇ ਕਿੰਨੇ ਆ। ਮੁੰਡੇ ਵਾਲੇ ਥੋੜ੍ਹੇ ਆ ਆ ਰਹੇ ਆ। ਵੀ ਇਹ ਬੂਟੇ ਨਾ ਆਪਾਂ ਲਿਆਂਦੇ ਪ੍ਰਾਈਵੇਟ ਨਰਸਰੀ 'ਚੋਂ, ਸਰਕਾਰੀ ਦੇ ਵਿੱਚ ਅਸੀਂ ਗਏ ਸੀਗੇ ਅਤੇ ਸਾਨੂੰ ਕੋਈ ਬਾਹਲੇ ਵਧੀਆ ਬੂਟੇ ਲੱਗੇ ਹੋਏ ਅਤੇ ਜਾਮਣਾਂ, ਕਿੱਕਰਾਂ ਇੱਦਾਂ ਦੇ ਕੁਛ ਸੀ, ਪਰ ਫਿਰਨੀ 'ਤੇ ਲਾਉਣ ਵਾਸਤੇ ਚੰਗੇ ਬੂਟੇ ਚਾਹੀਦੇ ਆ। ਜਿਵੇਂ ਕਿ ਆਹ ਕਨੇਰ ਆ, ਇਹਨੂੰ ਫੁੱਲ ਲੱਗਣਗੇ ਖੱਟੇ ਹੈ ਨਾ। ਆਹ ਕਦਮ ਆ, ਇਹ ਵੀ ਵਧੀਆ ਰੁੱਖ ਬਣਦਾ। ਸੁੱਖ ਚੈਨ ਆ, ਜਰਕੰਡਾ, ਸੱਤ ਪੱਤੀ ਆ ਸਾਡੇ ਕੋਲੇ, ਅਤੇ ਖੱਟੇ ਫੁੱਲਾਂ ਵਾਲੀ ਕਲੀ ਆ, ਹੈਵੀ ਕੱਸਾ, ਜਾਣੀ ਕਿ ਵਾਹਵਾ ਜਾਣੇ ਕਿ ਦਸ ਆਈਟਮਾਂ ਤਾਂ ਤਕਰੀਬਨ ਹੈਗੀਆਂ ਹੀ ਆ। ਇੱਕ ਮੋਗਰਾ ਕਹਿੰਦੇ ਉਹ ਹੈਗਾ ਸਾਡੇ ਕੋਲੇ। ਦਸ ਆਈਟਮਾਂ ਜਾਣੀ ਕਿ ਆਪਣੇ ਕੋਲੇ ਤਕਰੀਬਨ ਹੈਗੀਆਂ ਵੀ ਵਰਾਇਟੀਆਂ। ਅਤੇ ਬੂਟੇ ਹੈਗੇ ਇੱਕ ਸੌ ਤੀਹ ਬੂਟੇ। ਅਤੇ ਆਹ ਇਹ ਬੂਟਿਆਂ ਦੀ ਸੇਵਾ ਯਾਰ ਆਪਾਂ ਨੂੰ ਕੈਨੇਡਾ ਅਤੇ ਇੰਗਲੈਂਡ 'ਚ ਹੋਈ ਆ। ਆਹ ਜੰਗਲੇ ਆ ਆਪਣੇ, ਇਹ ਪਹਿਲਾਂ ਬੂਟੇ ਲਾਏ ਸੀ, ਜਿਹੜੇ ਬੂਟੇ ਚੱਲ ਪਏ ਅਤੇ ਸਿਆਲਾਂ ਦੇ ਵਿੱਚ ਤੁਸੀਂ ਵੀਡੀਓ ਵੇਖੀਆਂ ਹੀ ਹੋਣੀਆਂ, ਇਹ ਆਪਾਂ ਜੰਗਲੇ ਉਹਨਾਂ ਤੋਂ ਕੱਟ ਲਏ ਸੀਗੇ, ਅਸੀਂ ਕਟਰ ਨਾਲ ਕੱਟ ਲਏ ਸੀ ਇਹ ਜੰਗਲੇ, ਅਤੇ ਹੁਣ ਇਹ ਬਾਅਦ 'ਚ ਯੂਜ਼ ਹੋ ਜਾਣਗੇ, ਹੁਣ ਫੇਰ ਯੂਜ਼ ਹੋ ਜਾਣੇ ਆ ਇਹ। ਇਹ ਸਿਆਲਾਂ 'ਚ ਆਪਾਂ ਕੱਟ ਕੇ ਰੱਖ ਲਏ ਸੀ ਅਤੇ ਹੁਣ ਇਹ ਉਹੀ ਵਰਤੋਂ 'ਚ ਆ ਜਾਣੇ ਆ। ਅਤੇ ਐਂਈ ਹਰ ਸਾਲ ਜਾਣੀ ਕਿ ਚਲੋ ਜਿਹੜੇ ਬਾਹਲੇ ਖਰਾਬ ਹੋ ਜਾਣਗੇ ਫਿਰ ਉਹ ਆਪਾਂ ਵੇਚ ਦਿਆ ਕਰਾਂਗੇ ਕਬਾੜੀਏ ਨੂੰ। ਅਤੇ ਹਰ ਸਾਲ ਕੋਈ ਜੇ ਸੌ ਜੰਗਲਾ ਲਾਵਾਂਗੇ ਤਾਂ ਵਿੱਚੋਂ ਮੇਰੇ ਹਿਸਾਬ ਨਾਲ ਸੱਠ ਸੱਤਰ ਕੰਮ ਦੇ ਹੋਣਗੇ। ਕਈ ਵਾਰੀ ਟੁੱਟ ਜਾਂਦੇ ਆ, ਕੋਈ ਨਾ ਕੋਈ ਟਰੈਕਟਰ ਮਾਰਦਾ, ਹਲ ਮਾਰਦਾ, ਕਿਰਾਇਆ ਮਾਰਦਾ, ਕੁਛ ਵੀ ਵੱਜਦਾ ਅਤੇ ਉਹ ਟੁੱਟ ਜਾਂਦੇ ਆ। ਅਤੇ ਬਾਕੀ ਚਲੋ ਆਹ ਵਰਮਾ, ਇਹ ਟਰੈਕਟਰ ਟਰਾਲੀ ਸਰਪੰਚ ਦਾ ਵਾ, ਅਤੇ ਇੱਧਰ ਹੁਕਮਜੀਤ ਦਾ ਟਰੈਕਟਰ ਆ ਅਤੇ ਡਿੱਗਰ। ਹਾਂਜੀ, ਨਹੀਂ ਨਹੀਂ ਹੈ ਨਹੀਂ ਬਈ ਜਾਮਣ। ਅਤੇ ਇੱਧਰ ਆਪਣਾ ਫੋਰਡ ਛੱਤੀ ਸੌ।
ਇਹ ਤਾਂ ਚਲੋ ਪਰਮਾਤਮਾ ਜਿੰਨੇ ਕੁ ਸਵਾਸ ਬਖਸ਼ਦਾ, ਆਪਾਂ ਚੰਗੇ ਕੰਮਾਂ 'ਚ ਯਾਰ ਯੋਗਦਾਨ ਪਾਉਂਦੇ ਰਵਾਂਗੇ। ਤੇ ਬਾਕੀ ਉਹਨਾਂ ਦਾ ਧੰਨਵਾਦ ਫੇਰ ਵੀਰਾਂ ਦਾ, ਹਨਾ, ਕੈਨੇਡਾ ਵਾਲੇ ਦਾ ਤੇ ਇੰਗਲੈਂਡ ਵਾਲੇ ਦਾ, ਜਿਨ੍ਹਾਂ ਨੇ ਆਪਾਂ ਨੂੰ ਸੇਵਾ ਦਿੱਤੀ ਪਹਿਲੇ ਪਹਿਲੇ ਬੋਲ ਤੇ, ਤੇ ਉਹਨਾਂ ਦੇ ਸੇਵਾ ਦੇ ਵਿੱਚੋਂ ਅਸੀਂ ਇਹ ਦਰਖਤ ਬੂਟੇ ਲੈ ਕੇ ਆਏ ਹਾਂ। ਤੇ ਆਹ ਮੁੰਡੇ ਆਪਣੇ ਕੋਲੇ, ਮੁੰਡਿਆਂ ਦੇ ਤੁਹਾਨੂੰ ਵਿਖਾਉਂਦੇ ਮੁੰਡੇ। ਹਲੇ ਮੁੰਡੇ ਸਾਡੇ ਨਾ ਵੇਟ ਕਰ ਰਹੇ ਆ, ਅਸੀਂ ਖਾ ਪੀ ਕੇ ਲੱਗਣਾ। ਕਹਿੰਦੇ ਹੁੰਦੇ ਨਾ ਵੀ ਪਹਿਲਾਂ ਪੇਟ ਪੂਜਾ ਫੇਰ ਕੰਮ ਦੂਜਾ। ਤੇ ਇਹ ਮੁੰਡੇ ਸਾਰੇ ਆਪਣੇ ਪਿੰਡ ਦੇ ਆ, ਨਵੇਂ ਮੁੰਡੇ ਆ, ਬਹੁਤ ਘੱਟ ਲੋਕ, ਮਤਲਬ ਜਿਹੜੇ ਪਹਿਲਾਂ ਦੇ ਬੰਦੇ ਬਾਹਰ ਬੂਹਰ ਗਏ ਉਹ ਘੱਟ ਜਾਂਦੇ ਹੋਣਗੇ। ਸਮੋਸੇ ਆ ਗਏ ਸਾਡੇ ਬਈ, ਸਮੋਸੇ ਆ ਗਏ,
ਸਮੋਸੇ ਆ ਗਏ।
ਸਮੋਸੇ ਮੁੰਡੇ ਖਾ ਰਹੇ ਆ ਗਰਮਾ ਗਰਮ ਸਮੋਸੇ, ਕਿਉਂਕਿ ਨਾ ਯਾਰ ਇਹ ਸਵੇਰ ਦੇ ਮੁੰਡੇ ਬੂਟੇ ਲੈਣ ਗਏ ਆ, ਦਸ ਗਿਆਰਾਂ ਵਜੇ ਦੇ ਘਰੋਂ ਨਿਕਲੇ ਤੇ ਹੁਣ ਚਾਰ ਵੱਜ ਗਏ, ਭੁੱਖ ਤਾਂ ਲੱਗਦੀ ਆ।
ਲਓ ਬਾਬਾ ਜੀ,
ਫਿਰ ਹੁਣ ਅਸੀਂ ਸਮੋਸੇ ਸਮਾਸੇ ਖਾ ਕੇ ਫੇਰ ਲੱਗਾਂਗੇ।
ਫੇਰ ਲੱਗਦੇ ਆ, ਚਾਰ ਵੱਜ ਗਏ ਆ।
ਹਾਂ, ਚਾਰ ਵੱਜ ਗਏ ਆ। ਪ੍ਰਧਾਨ ਨੂੰ ਦੇ ਦਿਓ ਸਮੋਸਾ।
ਸਾਰਿਆਂ ਤੋਂ ਵਿਹਲਾ ਬੰਦਾ।
ਉਸਤਾਦ ਹੋਣੀ ਆਪਣੇ ਤਾਂ ਉਹ ਲਾਈ।
ਲਓ ਜੀ, ਆਪਾਂ ਮੂਹਰੇ ਮੂਹਰੇ ਕੱਢੀ ਜਾਂਦੇ ਆ ਟੋਏ ਵਰਮੇ ਦੇ ਨਾਲ, ਤੇ ਮੁੰਡੇ ਪਿੱਛੇ ਪਿੱਛੇ ਲਾਈ ਜਾਂਦੇ ਆ ਬੂਟੇ। ਹਾਂ ਵੀ ਹਾਕਮ ਜੀ ਦਾ ਕਿਵੇਂ ਆ ਦਿਨ ਠੰਡਾ?
ਹੁਣ ਠੰਡਾ ਆ।
ਕਿਵੇਂ ਆ? ਠੀਕ ਆ?
ਨਵਾਂ ਬੰਦਾ ਪੱਟ ਲਿਆ ਹੀ ਆ।
ਨਵਾਂ ਬੰਦਾ ਫੱਟ ਲਿਆ, ਯੰਗ ਬਲੱਡ। ਬੂਟ ਪਾ ਕੇ ਪੱਠੇ ਲਿਆਉਂਦਾ। ਹੋ ਚਰੀ ਬਹੁਤ ਸੋਹਣੀ ਵੈਸੇ ਤੇਰੀ ਹੈ ਨਾ ਦੱਸੀ ਕਿਤੇ। ਲੈ ਵੀ ਆ ਸਾਰੇ ਮੁੰਡੇ ਸੇਵਾ ਕਰ ਰਹੇ ਆ।
ਆ ਯਾਰ।
ਗੁਰਦੀਪ ਦੀ ਸੇਵਾ ਪੂਰੀ ਤਨਦੇਹੀ ਨਾਲ ਗੁਰਦੀਪ ਸੇਵਾ ਕਰ ਰਿਹਾ, ਸਟਰਗਲਰ ਜੱਟ।
ਚਲੋ ਪਾ ਕਰਾਂ।
ਵੈਰੀ ਨਾਈਸ ਯਾਰ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ,
ਯਾ ਦਲੀਲ ਘਰ ਆ।
ਜੰਗਲਾਂ ਨਾ ਪੱਟਿਆ ਜਾਵੇ ਬਸ।
ਜੰਗਲਾਂ ਦਾ ਨੀ ਇਹਨਾਂ ਦੀ ਇੱਜ਼ਤ ਪੱਟੀ ਜਾਣੀ ਹੈ।
ਪੱਟੀ ਗਈ।
ਪ੍ਰਭ ਕਦੋਂ ਬਹਿ ਗਿਆ ਇੱਥੇ? ਪ੍ਰਭ ਕਦੋਂ ਬਹਿ ਗਿਆ?
ਇਹਨੇ ਇਹਨੇ ਬਾਈ ਬਾਲੇ ਗੁੱਟ ਤੇ ਨਾ ਤਾਂ। ਇਹਨੂੰ ਮੈਂ ਸਿਖਾਦਾ ਯਾਰ।
ਸਿਖਾਤਾ, ਚੱਲ ਵਧੀਆ ਮੋਟਾ, ਵੈਰੀ ਨਾਈਸ। ਸਤਿ ਸ੍ਰੀ ਅਕਾਲ। ਪਾਣੀ ਪਾਓਗੇ ਨਾ ਤੁਸੀਂ ਬੂਟਿਆਂ ਨੂੰ?
ਹਾਂ ਹਾਂ, ਕਹਿ ਲਾਜ਼ਮੀ।
ਤੂੰ ਬੱਬੇ ਦਾ ਮੁੰਡਾ ਹਨਾ? ਹਨਾ, ਤੂੰ ਬੱਬੇ ਦੀ ਕੁੜੀ ਆ।
ਇਹ ਬੰਦੇ ਦੀ ਕੁੜੀ।
ਲੈ ਵੀ ਜਸ਼ਨ ਕਹਿੰਦੇ ਮੋਟਾ ਵਾਲੀਬਾਲ ਦਾ ਪਲੇਅਰ ਯਾਰ, ਇਹ ਬਹੁਤ ਮਿਹਨਤ ਕਰਦਾ ਮੁੰਡਾ। ਆਹ ਵੇਖ ਲਓ, ਤੁਹਾਡੇ ਸਾਹਮਣੇ ਜੰਗਲੇ ਸਿੱਧੇ ਕਰਤੇ ਇਹਨੇ ਸਾਰੇ। ਵੈਰੀ ਨਾਈਸ ਯਾਰ। ਜੰਗਲੇ ਯਾਰ ਇਹ ਪਿਛਲੇ ਜਿਹੜੇ ਪੱਟੇ ਹੋਏ ਆ ਜੰਗਲੇ, ਉਹ ਮੁੰਡੇ ਯੂਜ਼ ਕਰੀ ਜਾਂਦੇ ਆ। ਸਿਆਲਾਂ ਦੇ ਵਿੱਚ ਪੱਟੇ ਸੀ ਤੇ ਹੁਣ ਮੁੰਡੇ ਲਾਈ ਜਾਂਦੇ ਆ, ਤੇ ਜਿਹੜਾ ਕਿ ਬਹੁਤ ਵਧੀਆ ਕੰਮ ਆ, ਹਨਾ। ਚਲੋ, ਉਹ ਕਾਕਾ ਬਦਮਾਸ਼, ਝੰਡਿਆਣੇ ਦਾ ਕਾਕਾ ਬਦਮਾਸ਼ ਆ ਉਹ। ਲੈ ਵੀ ਚਲੋ ਆਪਾਂ ਫੇਰ ਚੱਲਦੇ ਹਾਂ ਅੱਗੇ, ਪੱਟਦੇ ਹਾਂ ਵਰਮੇ ਨਾਲ ਟੋਏ ਕੱਢੀਏ ਅੱਗੇ ਅੱਗੇ।
ਬਈ ਕਰੀ ਚੈੱਕ। ਓਏ ਲੈ।
ਮੈਂ ਢਿੱਲੋਂ, ਮੈਂ ਢਿੱਲੋਂ ਕੰਮ ਕਰ ਰਿਹਾ ਕੁਛ ਕੇ ਚੱਪਲਾਂ ਤਾਂ ਵੈਸੇ ਨਹੀਂ ਲੱਭਣੀਆਂ ਇਹਦੀਆਂ।
ਨਹੀਂ ਬਈ, ਇਹ ਤਾਂ ਹੁਣੇ ਆਇਆ ਨਾ ਨਾ ਕੌਣ ਨਹੀਂ ਕਰਦਾ।
ਇਹ ਵੇਲਾ ਜਮਾ।
ਚੱਲ ਕੋਈ ਨੀ, ਕਰੂਗਾ।
ਵੈਸੇ ਹੀ ਲਿਆਂਦਾ ਇਹਨੂੰ।
ਗੁਰਸ਼ਾਨ ਨਾਈਸ, ਗੁਰਸ਼ਾਨ ਸੀਮੈਂਟ ਪਾ ਰਿਹਾ ਵਾ, ਹੱਥ ਦੇ ਉੱਤੇ ਲਿਫਾਫਾ ਚੜਾਇਆ। ਵੈਰੀ ਗੁੱਡ ਯਾਰ। ਇਹ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਥੋੜਾ ਜਿਹਾ ਲੇਟ ਹੋ ਗਏ, ਰੁਝੇਵੇਂ ਹੁੰਦੇ ਆ। ਇਹ ਦੀਪ ਝੰਡਿਆਣੇ ਦਾ ਸਤਿਕਾਰ ਕਮੇਟੀ ਦਾ ਸਰਪ੍ਰਸਤ। ਨਵੀਂ ਪਨੀਰੀ ਕਾਫੀ ਜੁੜੀ ਹੈ ਇਹ ਮੁੰਡੇ ਨਾਲ। ਦੀਪ ਠੰਡੇ ਪਿਆਈਏ, ਲਿਆਈਏ, ਲੈ ਆਉਂਦੇ ਆ। ਤਿੰਨ ਬੋਤਲਾਂ ਬਹੁਤ ਆ। ਮੁੰਡਿਆਂ ਦੀ ਸੇਵਾ ਕਰ ਰਿਹਾ ਯਾਰ ਜਿਹੜੇ ਬੂਟੇ ਲਾਉਂਦੇ ਆ। ਚਾਰ ਬੋਤਲਾਂ ਠੰਡੇ ਦੀਆਂ ਕਾਕੇ ਵੱਲੋਂ ਹਾਜ਼ਰੀ, ਸੌ ਬੂਟਾ ਕਾਕੇ ਦੇ ਨਾਂ ਤੇ, ਸੌ ਨਹੀਂ ਦਸ ਲਾ ਦਾਂਗੇ ਅਸੀਂ। ਧੰਨਵਾਦ ਤੇਰਾ ਕਾਕਾ ਕੋਚ, ਜਿਹੜੇ ਮਰਜ਼ੀ ਦੇ ਦੇ।
ਵਾਲਾ
Thank you.
Glass blue ਲੈ ਲਾ।
ਵੇਖਿਆ ਕਾਕੇ ਨੇ ਸੇਵਾ ਕਰਤੀ ਆ। ਗਲਾਸਾਂ ਦੀ ਸੇਵਾ ਤੂੰ ਕਰਦੇ ਹੁਣ, ਵੀਹ ਗਲਾਸਾਂ ਦੀ ਸੇਵਾ ਕਰ।
ਕਿੰਨੇ ਕਰਨੇ ਗਲਾਸ? ਵੀਹ ਗਲਾਸ।
ਹਾਂ
ਉਹ ਉੱਥੋਂ ਲਿਆ ਕੱਢ ਕੇ ਪੇਟੀ ਤੋਂ।
ਨਹੀਂ ਯਾਰ, ਇਹ ਪਿੰਡ ਵਾਲਿਆਂ ਦਾ ਪਿਆਰ ਹੁੰਦਾ।
ਉਹ ਪਰੇ ਪੇਟੀ 'ਚ ਪਏ ਆ।
ਕਾਕੇ ਤੋਂ ਚਾਰ ਬੋਤਲਾਂ ਲੈ ਲਈਆਂ, ਵੀਹ ਗਲਾਸਾਂ ਦੀ ਸੇਵਾ ਕਰਾ ਲਈ ਇੱਧਰੋਂ।
ਪਰਲੇ ਪਾਸੇ, ਪਰੇ ਨੂੰ, ਪਰਲੇ ਅੰਦਰ, ਪਰਲੇ ਨਾਲ ਗੱਤੇ ਦੀ ਪੇਟੀ ਨਾਲ ਹੀ ਪਈ ਆਵੇ ਖੱਜੀ।
ਇਹ ਪਿੰਡ ਵਾਲਿਆਂ ਦਾ ਪਿਆਰ ਆ। ਧੰਨਵਾਦ ਬਹੁਤ ਬਹੁਤ। ਇੰਨੇ ਮੁੰਡੇ ਆ ਜਿਹੜੇ ਅੱਜ ਸੇਵਾ ਕਰ ਰਹੇ ਆ ਬੂਟਿਆਂ ਦੀ। ਮੈਂ ਕਰ ਰਿਹਾ ਕਿ ਨਹੀਂ ਇਹ ਦੱਸਾਂਗੇ ਤੁਹਾਨੂੰ ਅਸੀਂ। ਮਹਿਕ ਪਤਾ ਨਹੀਂ ਕਰ ਰਿਹਾ ਸੇਵਾ ਕਿ ਨਹੀਂ ਕਰ ਰਿਹਾ ਗਾ। ਤੇ ਆਹ ਸਾਨੂੰ ਠੰਡਿਆਂ ਦੀ ਸੇਵਾ, ਹਰਮ ਪਕੌੜੀਆਂ ਦੀ ਸੇਵਾ ਹਰਮਨ ਦੇ ਕਾਕੇ ਵੱਲੋਂ ਕੀਤੀ ਗਈ ਆ। ਬਹੁਤ ਬਹੁਤ ਧੰਨਵਾਦ।
ਪਹਿਲੀ
ਤੇ ਉਹਨਾਂ ਮੁੰਡਿਆਂ ਦਾ ਫੇਰ ਧੰਨਵਾਦ ਯਾਰ ਜਿਨ੍ਹਾਂ ਨੇ ਸਾਨੂੰ ਬਾਹਰੋਂ ਪੈਸੇ ਭੇਜੇ।
ਆ ਨਾਲ ਹੀ ਲੈਣਾ ਯਾਰ।
ਬਾਹਰੋਂ ਮੁੰਡਿਆਂ ਨੇ ਪੈਸੇ ਭੇਜੇ, ਉਹਨਾਂ ਦਾ ਬਹੁਤ ਬਹੁਤ ਫੇਰ ਧੰਨਵਾਦ ਯਾਰ, ਕਿਉਂਕਿ ਪੈਸੇ ਨਾਲ ਬੂਟੇ ਆਏ ਆ, ਪੈਸੇ ਨਾਲ ਹੀ ਸਾਰਾ ਕੁਛ ਆਉਣਾ ਹਨਾ। ਤੇ ਬਾਕੀ ਆਪਾਂ ਦੀਪ ਤੋਂ ਰਿਵਿਊ ਲੈਨੇ ਆ। ਦੀਪ, ਆਪਾਂ ਨੂੰ ਮੁੰਡਿਆਂ ਨੇ ਬਾਹਰੋਂ ਪੈਸੇ ਭੇਜੇ, ਕੀ ਕਹਿਣਾ ਚਾਹੁੰਦਾ ਉਹਨਾਂ ਬਾਰੇ?
ਬਹੁਤ ਧੰਨਵਾਦ ਆ ਬਈ, ਆਪਾਂ ਉਹਨਾਂ ਦੇ ਨਾਂ ਤੇ ਬਹੁਤ ਧੰਨਵਾਦ ਕਰਦੇ, ਆਪਾਂ ਉਹਨਾਂ ਦੇ ਨਾਂ ਤੇ ਹੀ ਬੂਟੇ ਲਾਈ ਜਾਂਦੇ ਆ।
ਹਾਂ, ਬੂਟੇ ਲਾਈ ਜਾਂਦੇ ਆ।
ਕੱਲ ਨੂੰ ਜਦੋਂ ਆਪਦੇ ਪੰਜਾਂ ਦਸਾਂ ਸਾਲਾਂ ਵਿੱਚ ਆਉਣਗੇ ਤਾਂ ਆਪਦਾ ਵੇਖਣਗੇ, ਹਰਾ ਭਰਾ ਝੰਡਿਆਂ ਨਾਲ ਹੋ ਜਾਣਾ, ਹਰਾ ਭਰਾ ਰੰਗ ਬਰੰਗਾ।
ਹਾਂ, ਤੇ ਵੇਖਣਗੇ। ਹਾਂ, ਕਹਿੰਦਾ ਸਹੀ ਗੱਲ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਕਰਨੀ ਚਾਹੀਦੀ ਆ ਬੰਦੇ ਨੂੰ।
ਹਾਂ, ਸੰਜੋਗ ਦੇ ਨਾਲ ਹੀ ਆ ਬਈ, ਸੰਜੋਗ ਉਹਨਾਂ ਨੇ ਕੀਤਾ ਸਾਡੇ ਨਾਲ।
ਹਾਂ, ਨਗਰ ਦਾ ਸੰਯੋਗ ਹੋਊ ਤਾਂ ਫੇਰ ਹੀ ਆ ਇਹ।
ਸਹੀ ਗੱਲ ਆ। ਤੁਹਾਡੇ ਪੈਸੇ ਦਿੱਤੇ, ਇੰਨੇ ਬੰਦੇ ਇਕੱਠੇ ਹੋ ਗਏ ਬੂਟੇ ਲਾਉਣ ਨੂੰ, ਤੁਹਾਡੀ ਹੱਲਾਸ਼ੇਰੀ ਨਾਲ ਹੀ ਅਸੀਂ ਆ।
ਹਾਂ, ਇਕੱਠੇ ਹੋ ਗਏ, ਸਹੀ ਗੱਲ ਆ, ਬਿਲਕੁਲ। ਤੇ ਧੰਨਵਾਦ ਫੇਰ ਜਿਹੜੇ ਭਰਾ ਵਤਨਾਂ 'ਚ ਵੱਸਦੇ ਆ ਉਹਨਾਂ ਦਾ।
ਸਹੀ ਗੱਲ ਆ।
ਜੁਗ ਜੁਗ ਜੀਣ, ਪਿੰਡ ਲਈ ਆਪਦਾ ਦਸਵੰਧ ਕੱਢਦੇ ਯਾਰ, ਬਹੁਤ ਵੱਡੀ ਗੱਲ ਆ ਇਹ।
ਸਾਡੇ ਤਾਂ ਅੱਧੇ ਪਿੰਡ ਦੇ ਮੁੰਡੇ ਬਾਹਰ ਆ, ਤੁਹਾਨੂੰ ਕੋਈ ਚੱਕਰ ਹੀ ਨਹੀਂ, ਉਦੋਂ ਹੀ ਫੋਨ ਮਾਰ ਦਈਦਾ ਬਈ ਇੰਨੇ ਪੈਸੇ ਚਾਹੀਦੇ, ਆਹ ਕੰਮ ਕਰਨਾ।
ਸਹੀ ਗੱਲ ਆ, ਸਹੀ ਗੱਲ ਆ। ਹਲੇ ਤਾਂ ਅਸੀਂ ਦੋ ਜਾਣਿਆਂ ਨੂੰ ਹੀ ਕਿਹਾ ਤੇ ਉਹਨਾਂ ਨੇ ਭੇਜੇ ਆ ਤੇ ਅਸੀਂ ਬੂਟੇ ਲੈ ਆਂਦੇ। ਤੇ ਘੱਟੋ ਘੱਟ ਵੀ ਸੌ ਮੁੰਡਾ ਬਾਹਰ ਹੋਊਗਾ, ਜੇ ਇੰਨਿਆਂ ਨੂੰ ਕਹਿੰਦੇ ਤਾਂ ਵਾਧੂ ਪੈਸੇ ਬਣ ਜਾਣੇ, ਤੇ ਪਰ ਇੰਨਿਆਂ ਦੀ ਲੋੜ ਨਹੀਂ ਹਲੇ। ਜਦੋਂ ਕਿਤੇ ਕੋਈ ਹੋਰ ਕੰਮ ਵਿੱਢਾਂਗੇ ਫਿਰ ਸਾਰਿਆਂ ਨਾਲ ਰਾਏ ਸਲਾਹ ਕਰਾਂਗੇ।
ਉਦੋਂ ਸਾਰਿਆਂ ਨੂੰ ਸੇਵਾ ਲਾਵਾਂਗੇ।
ਹਾਂ, ਧੰਨਵਾਦ ਫੇਰ ਬਹੁਤ ਬਹੁਤ ਬਾਹਰਲੇ ਮੁੰਡਿਆਂ ਦਾ। ਉਸਤਾਦ ਜੀ ਹੁਣ ਪਹੁੰਚੇ ਆ ਸਾਡੇ, ਇਹ ਫੈਕਟਰੀ ਇਹਨਾਂ ਦੀ ਆਦੀ ਲੈਬ, ਫਿਰ ਫੈਕਟਰੀ ਸੀ।
ਆਉਣ ਸਾਰੀ ਉਹਨਾਂ ਨੇ ਪਤਾ।
ਨਾਈਸ ਵਰਕ, ਗੁੱਡ ਜੋਬ ਵਾਲੇ ਬਹੁਤ ਆ। ਚਲੋ ਸਾਰੇ ਕੰਮ ਵੀ ਨਹੀਂ ਕਰਦੇ ਹੁੰਦੇ, ਸਾਰੇ ਵਿਹਲੇ ਵੀ ਨਹੀਂ ਰਹਿੰਦੇ ਹੁੰਦੇ, ਸਾਰਾ ਕੰਮ ਸਾਰੇ ਸਾਰੇ ਨਹੀਂ ਕਰਦੇ ਹੁੰਦੇ, ਇਹ ਗੱਲ ਪੱਕੀ ਆ। ਚਲੋ ਹੁਣ ਆਪਾਂ ਵੀ ਪੀ ਲਈਏ ਠੰਡਾ, ਫੇਰ ਕਰਦੇ ਹਾਂ ਗੱਲਬਾਤ ਅਗਲੀ। ਜੀ ਸੱਤ ਵੱਜ ਕੇ ਤੇ ਵੀਹ ਮਿੰਟ ਹੋ ਗਏ ਆ। ਸਾਨੂੰ ਆਸੇ ਪਾਸਿਆਂ ਤੋਂ ਮੁੰਡੇ ਵੇਖਣ ਆਏ ਆ ਬੂਟੇ ਲਾਉਂਦਿਆਂ ਨੂੰ। ਪੂਰਾ ਤੀਹ ਪੈਂਤੀ ਕਿਲੋਮੀਟਰ ਤੋਂ ਚੱਲ ਕੇ ਆਇਆ ਵਾ ਮੁੰਡਾ ਇਹ ਬੂਟੇ ਲਾਉਂਦਿਆਂ ਨੂੰ ਵੇਖਣ। ਇਹ ਦੀਪ ਦੀ ਮਾਸੀ ਦਾ ਮੁੰਡਾ ਸਪੈਸ਼ਲ ਦੀਪ ਦੇ ਕੰਮਾਂ ਨੂੰ ਵੇਖ ਕੰਮਾਂ ਨੂੰ ਵੇਖ ਕੇ ਆਇਆ ਇਹ ਚੱਜ ਝੰਡਿਆਂ ਨੇ ਵਿੱਚ।
ਪਾਉਣਾ ਪਾਉਣਾ
ਨਹੀਂ ਨਹੀਂ ਪਾਓ, ਮਸਾਲੇ ਬਿਨਾਂ ਨਹੀਂ ਕੱਢਦੇ, ਇਹਦਾ ਵਜ਼ਨ ਬਹੁਤ ਆ। ਤੇ ਸੱਤ ਵੱਜ ਕੇ ਹੋ ਗਏ ਆ ਵੀਹ ਮਿੰਟ। ਬੂਟੇ ਲਾਉਂਦੇ ਲਾਉਂਦੇ ਆ ਗਏ ਆ ਆਪਣੇ ਘਰਾਂ ਕੋਲੇ। ਤਕਰੀਬਨ ਵੀ ਪੰਜਾਹ ਬੂਟੇ ਲਾਦੇ ਹੋਣਗੇ ਕਿ ਨਹੀਂ?
ਵੱਧ ਹੀ ਲੱਗ ਗਏ ਹੋਣੇ,
ਪੰਜਾਹ ਪੰਜਾਹ ਤਾਂ ਲੱਗੇ ਹੋਣਗੇ।
ਵੱਧ ਵੱਧ ਲੱਗ ਗਏ ਹੋਣੇ ਪੰਜਾਹ ਤੋਂ ਉੱਤੇ।
ਚਲੋ ਪੰਜਾਹ ਦੇ ਲਗਭਗ ਬੂਟੇ ਲਾ ਦੇ ਆਪਾਂ ਲਿਆਂਦੇ ਇੱਕ ਸੌ ਤੀਹ ਬੂਟੇ, ਅੱਧੇ ਵੀ ਨਹੀਂ ਲੱਗੇ ਹਲੇ, ਬਾਕੀ ਗੱਲ ਨੂੰ।
ਬਾਕੀ ਕੱਲ ਨੂੰ।
ਹਾਂ, ਅੱਜ ਟਾਈਮ ਜ਼ਿਆਦਾ ਹੋ ਗਿਆ, ਸੱਤ ਵੱਜ ਕੇ ਵੀਹ ਮਿੰਟ ਹੋ ਗਏ, ਹੋਰ ਵੀਹ ਪੱਚੀ ਮਿੰਟ ਆ ਤੇ ਫੇਰ ਸਮਾਪਤੀ ਕਰਾਂਗੇ।
ਮੈਸੀ ਜਵਾਕ ਹੀ ਰਵਾਈ ਜਾਂਦਾ ਮੈਸੀ ਰਵਾਦਾ ਬਾਈ, ਮੀਂਹ ਸੀਮੈਂਟ ਖਲਾਰੀ ਜਾਂਦਾ ਸੀਗਾ ਯਾਰ।
ਓਏ ਕਾਹਤੋਂ ਰੋਣਾ? ਓਏ ਗੁਰਮਹਿਕ, ਤੂੰ ਕਾਹਤੋਂ ਰਵਾਈ ਜਾਂਦਾ?
ਕਈ ਲੈ ਕੇ ਮਾਰਦਾ ਉਹਦੇ।
ਸੀਮੈਂਟ ਖਿਲਾ ਰਿਹਾ ਤੂੰ?
ਆ ਆਵੇ ਆਵੇ ਗੱਟੇ ਤੇਰੇ ਕਰਨ ਲਿਬੜੇ ਤੇਰੇ।
ਪਾਪ ਲੱਗਣਾ ਤੈਨੂੰ ਗੁਰਵੈਗ।
ਬਾਪ ਨਹੀਂ ਆ ਵੇਲੇ ਯਾਰ, ਆ ਵੇਲੇ ਇਹਦੇ ਵੀ ਸੀਮੈਂਟ ਪਾਇਆ ਗਿੱਚੀ ਚ, ਇੱਥੇ ਸਿਰ 'ਚ ਵੀ ਤੂੰ ਸੀਮੈਂਟ ਪਾਈ ਬੈਠਾ, ਪਤਾ ਕਿੰਨਾ ਮਾੜਾ ਹੁੰਦਾ।
ਗੁਰਦੀਪ ਦੀ ਬਹੁਤ ਜ਼ਿਆਦਾ ਮਿਹਨਤ ਆ।
ਮਾਰੇ ਤੇ ਮਾਰ ਮਾਰ, ਮੈਂ ਹੈਗਾ ਫੜ ਡੰਡਾ।
ਮੈਂ ਸੱਚੀ ਕਹਿੰਦਾ ਦੀਪ ਨੇ ਤੇ ਗੁਰਦੀਪ ਨੇ ਬਹੁਤ ਕੰਮ ਕੀਤਾ, ਇਹ ਸੱਚ ਗੱਲ ਆ। ਇਹ ਆਹ ਮੁੰਡੇ ਨੇ ਇੱਕ ਆਹ ਮੁੰਡੇ ਨੇ ਵੀ, ਤੂੰ ਵੀ ਡਿਊਟੀ ਵਧੀਆ ਸਮਝੀ ਆ।
ਬਈ ਮੈਸੀ ਕਹਿੰਦਾ ਮੈਂ ਤਾਂ ਗੱਟਾ ਘਰੇ ਲੈ ਕੇ ਜਾਣਾ। ਮੈਂ ਵੀ ਸਾਂਭੀ ਜਾਂਦਾ ਪਿਆ ਮੈਂ ਬੂਟੇ ਬਹੁਤ।
ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਯਾਰ, ਸਾਰੇ ਮੁੰਡੇ ਜਿੰਨੇ ਵੀ ਬੈਠੇ ਆ, ਤੇ ਪਰਮਾਤਮਾ ਇਹਨਾਂ ਦੀ ਚੰਗੀ ਜ਼ਿੰਦਗਾਨੀ ਲਾਵੇ, ਸਾਰੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ ਇਹਨਾਂ ਦੇ ਵਿੱਚ, ਇਹ ਕੁਦਰਤ ਨੂੰ ਪਿਆਰ ਕਰਦੇ ਆ।
ਹੁਣ ਫੇਰ ਤੂੰ ਹੱਥ ਲਵੇੜੀ ਜਾਂਦਾ ਵੇਖ। ਆ ਬਾਈ ਉਰੇ ਉਰੇ ਲਿਆਈ ਮਾੜਾ ਕੈਮਰਾ, ਉਰੇ ਲਿਆ, ਉਰੇ ਲਿਆ ਕੈਮਰਾ, ਉਰੇ ਲਿਆ ਕੈਮਰਾ। ਆ ਵੇਲੇ ਕੁੱਟ ਤਾਂ ਜੋ ਪੈਂਦੀ, ਵੇਖ ਆ ਕੀ ਬਣਾਈ ਜਾਂਦਾ ਵੇਲੇ ਆ ਵੇ।
ਚੱਲ ਕੋਈ ਨਹੀਂ ਯਾਰ, ਇਹ ਬੱਚਾ।
ਤੇ ਨਿੱਕਾ ਹੁੰਦਾ ਤੂੰ ਵੀ ਬਣਾਉਂਦਾ ਹੀ ਰਿਹਾ। ਬੱਚਾ ਬੁੱਚਾ ਕੋਈ ਨਹੀਂ ਇਹ।
ਹੁਣ ਆਪਾਂ ਕਰਾਂਗੇ ਵਲੌਗ ਦੀ ਸਮਾਪਤੀ। ਧੰਨਵਾਦ ਬਹੁਤ ਬਹੁਤ ਸਾਰਿਆਂ ਸਾਰਿਆਂ ਦਾ, ਬਹੁਤ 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 ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀ ਇਹ ਵਲੌਗ ਵੇਖਿਆ ਤੇ ਜਿਨ੍ਹਾਂ ਨੇ ਵੀ ਆਪਣੇ ਨਾਲ ਬੂਟੇ ਲਵਾਏ।
ਹਟ ਜਾ ਫਿਰ ਤੂੰ ਹੁਣ ਹਟਦਾ ਕਿ ਨਹੀਂ ਹਟਦਾ?
ਤੇ ਆਪਾਂ ਫੇਰ ਲਾਸਟ ਤੇ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਰਾਵਾਂ ਦਾ ਜਿਨ੍ਹਾਂ ਨੇ ਆਪਣੇ ਪਹਿਲੇ ਬੋਲ ਤੇ ਆਪਾਂ ਨੂੰ ਮਾਇਆ ਭੇਜੀ ਬਾਹਰੋਂ, ਹਨਾ। ਤੇ ਨਾਮ ਚੱਲ ਆਪਾਂ ਉਹਨਾਂ ਦਾ ਨਹੀਂ ਲੈਣਾ ਗਾ, ਤੇ ਉਹਨਾਂ ਨੇ ਆਪਾਂ ਨੂੰ ਮਾਇਆ ਭੇਜੀ। ਤੇ ਹੋਰਾਂ ਭਰਾਵਾਂ ਦੇ ਵੀ ਮੈਸੇਜ ਆਏ ਯਾਰ ਕਿ ਸਾਨੂੰ ਦੱਸਿਓ, ਪਰ ਇਹ ਆਪਣਾ ਜਿਹੜਾ ਬਜਟ ਹੈ ਆਪਣਾ ਹਿਸਾਬ ਦਾ ਹੀ ਹੈ, ਜਾਣੀ ਕਿ ਪੰਜ ਸੱਤ ਹਜ਼ਾਰ ਅੱਠ ਹਜ਼ਾਰ ਤੱਕ ਵੀ ਆਪਣਾ ਸਾਰਾ ਫਾਈਨਲ ਹੋ ਜਾਣਾ ਇਹ। ਤੇ ਬਾਕੀ ਜੇ ਹੋਰ ਲੋੜ ਪਈ ਤਾਂ ਫਿਰ ਦੱਸਾਂਗੇ ਜ਼ਰੂਰ। ਤੇ ਇੱਦਾਂ ਹੀ ਆਪਾਂ ਬੂਟੇ ਆਪਾਂ ਨੂੰ ਸਰਕਾਰੀ ਨਰਸਰੀ 'ਚੋਂ ਨਹੀਂ ਮਿਲੇ, ਬੂਟੇ ਆਪਾਂ ਨੂੰ ਸਾਰੇ ਪ੍ਰਾਈਵੇਟ ਲਿਆਉਣੇ ਪਏ ਆ, ਤਾਂ ਕਰਕੇ ਸਰਕਾਰੀ ਦੇ ਵਿੱਚ ਵੀ ਜਾਣੀ ਕਿ ਫੁੱਲਾਂ ਫਲਾਂ ਵਾਲੇ ਹੈ ਨਹੀਂ ਸੀਗੇ ਉੱਥੇ, ਜਾਮਣਾਂ ਕਿੱਕਰਾਂ ਹੀ ਸੀਗੀਆਂ ਤੇ ਉਹ ਫਿਰ ਫਿਰਨੀ ਤੇ ਨਹੀਂ ਲੱਗਦੀਆਂ ਗੀਆਂ, ਹੈ ਨਾ। ਤੇ ਬਾਕੀ ਫੇਰ ਯਾਰ ਮੈਂ ਤਾਂ ਧੰਨਵਾਦ ਹੀ ਕਰਦਾ ਵੀ ਤੁਸੀਂ ਸਾਨੂੰ ਸੇਵਾ ਦਿੱਤੀ, ਅਸੀਂ ਲਿਆਏ। ਚਲੋ ਮੁੰਡਿਆਂ ਦੀ ਸਭ ਤੋਂ ਕੀਮਤੀ ਸਮਾਂ ਕੱਢਿਆ ਨਾ ਇਹਨਾਂ ਨੇ, ਐਤਵਾਰ ਅੱਜ ਛੁੱਟੀ ਆ ਬੱਚਿਆਂ ਨੂੰ ਤੇ ਇਹ ਲਾ ਰਹੇ ਆ ਬੂਟੇ। ਤੇ ਜੇ ਯਾਰ ਇਹ ਛੋਟੇ ਛੋਟੇ ਆ, ਪੰਦਰਾਂ ਸੋਲਾਂ ਸਾਲ ਦੇ, ਸਤਾਰਾਂ ਸਾਲ ਦੇ, ਹੱਦ ਵੀਹ ਬਾਈ ਸਾਲ ਦੇ ਹੱਦ ਆ, ਤੇ ਜੇ ਹੁਣ ਹੀ ਇਹਨਾਂ ਨੂੰ ਚਿਣਗ ਲੱਗ ਗਈ ਤਾਂ ਯਾਰ ਇਹ ਹਰ ਸਾਲ ਹੈ ਨਾ ਆਪਦੇ ਆਪ ਮੁਹਾਰੇ ਹੋ ਕੇ ਕੰਮ ਕਰਨਗੇ। ਤੇ ਬਾਕੀ ਪਰਮਾਤਮਾ ਸਾਰਿਆਂ ਨੂੰ ਯਾਰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਤੇ ਜਿਨ੍ਹਾਂ ਨੇ ਸਾਨੂੰ ਟਰੈਕਟਰ ਟਰਾਲੀਆਂ ਸਾਧਨ ਸੇਵਾ ਕੀਤੀ ਕਾਕੇ ਹਰਮਨ ਉਹਨਾਂ ਨੇ ਮਤਲਬ ਖਵਾਇਆ ਪਿਆਇਆ, ਉਹਨਾਂ ਦਾ ਵੀ ਧੰਨਵਾਦ, ਪਰਮਾਤਮਾ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਤੇ ਵਲੌਗ ਹੁਣ ਆਪਾਂ ਕਰਦੇ ਹਾਂ ਸਮਾਪਤ। ਤੇ ਬੇਨਤੀ ਇਹ ਆ ਵੀ ਜਿਨ੍ਹਾਂ ਜਿਨ੍ਹਾਂ ਦੇ ਬਾਹਰ 'ਚ ਯਾਰ ਬੂਟੇ ਲੱਗੇ ਆ, ਦੇਖ ਰੇਖ ਕਰਿਓ, ਵੱਢਿਓ ਨਾ, ਮਿਹਨਤ ਆ ਤੁਹਾਡੇ ਮੂਹਰੇ, ਵੱਢਿਓ ਨਾ, ਕਿਉਂਕਿ ਯਾਰ ਇਹ ਲੱਗਦੇ ਮਸਾਂ ਲਾਈਦੇ ਆ ਤੇ ਵੱਢਿਓ ਨਾ ਇਹਨਾਂ ਨੂੰ। ਗਰਮੀ ਬਹੁਤ ਆ, ਸਮਾਂ ਦਿੰਨੇ ਆ, ਪੈਸਾ ਦਿੰਨੇ ਆ, ਤੇਲ ਫੂਕਦੇ ਆ, ਕੋਈ ਵੀ ਕਿਸੇ ਤੇ ਟਰੈਕਟਰ 'ਚ ਤੇਲ ਨਹੀਂ ਪਵਾਉਂਦਾ, ਹੈ ਨਾ। ਇਸ ਲਈ ਵੀ ਤੁਸੀਂ ਵੀ ਯਾਰ ਸਾਡੀ ਮਿਹਨਤ ਦਾ ਖਿਆਲ ਰੱਖੋ ਵੀ ਇਹਨਾਂ ਨੇ ਲਾਏ ਆ, ਚੱਲ ਅਸੀਂ ਪਾਣੀ ਪਾ ਦਈਏ ਇੰਨਾ ਹੀ ਬੜਾ।
ਆਥਣ ਸਵੇਰ, ਆਥਣ ਹੀ ਪਾ ਦਿਓ, ਸਵੇਰ ਦਾ ਕੀ ਇੱਕ ਟਾਈਮ ਹੀ ਪਾ ਦਿਓ, ਦੋ ਦਿਨ ਛੱਡ ਕੇ ਪਾ ਦਿਓ, ਇੰਨਾ ਹੀ ਬੜਾ। ਤੇ ਚਲੋ ਹੁਣ ਆਪਾਂ ਵਲੌਗ ਕਰਦੇ ਹਾਂ ਸਮਾਪਤ, ਕਿਉਂਕਿ ਆਪਣੇ ਕੋਲੇ ਜੰਗਲੇ ਰਹਿ ਗਏ ਥੋੜ੍ਹੇ। ਤੇ ਹੁਣ ਆਪਾਂ ਹੋਰਾਂ ਟਰੀ ਗਾਰਡ ਜਿਹੜੇ ਵੱਡੇ ਹੋ ਗਏ ਰੁੱਖ, ਉਹਨਾਂ ਤੋਂ ਕੱਟਾਂਗੇ, ਫੇਰ ਲਾਵਾਂਗੇ ਇੱਕ ਦੋ ਦਿਨਾਂ ਦੇ ਵਿੱਚ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਇਹ ਵਲੌਗ ਨੂੰ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ। ਜੇ ਕੋਈ ਗਲਤ ਫਲਤ ਸ਼ਬਦ ਬੋਲਿਆ ਗਿਆ ਹੋਇਆ ਤਾਂ ਮਾਫ ਕਰਿਓ। ਤੇ ਬਾਕੀ ਆਪਾਂ ਪਿੰਡ ਦੇ ਕੰਮਾਂ ਵਿੱਚ ਜਿੰਨਾ ਕੁ ਪਰਮਾਤਮਾ ਨੇ ਸਹਿਯੋਗ ਪਵਾਇਆ, ਚੰਗੇ ਕੰਮਾਂ ਦੇ ਵਿੱਚ ਪਾਉਂਦੇ ਰਵਾਂਗੇ। ਤੇ ਧੰਨਵਾਦ ਤੁਹਾਡਾ। ਇਹ ਆਪਣੇ ਸਾਰੇ ਪਿੰਡ ਦੇ ਮੁੰਡੇ ਨੌਜਵਾਨ ਜਿਹੜੇ ਕੰਮ ਕਰ ਰਹੇ ਆ ਪਿੱਛੇ, ਬਾਕੀ ਛੇ ਸੱਤ ਜਣੇ ਜੰਗਲੇ ਲੈਣ ਗਏ ਜਿਹੜੇ ਆਪਣੇ ਕੋਲੇ ਬਚੇ ਹੋਏ ਆ ਹੋਰ। ਧੰਨਵਾਦ ਬਈ ਸਾਰਿਆਂ ਦਾ, ਧੰਨਵਾਦ ਸਰਪੰਚ ਦਾ ਜਿਹਨੇ ਸਾਨੂੰ ਰੇਤਾ ਬਜਰੀ ਦਿੱਤੀ, ਧੰਨਵਾਦ ਹੈ ਨਾ, ਟਰੈਕਟਰ ਦਿੱਤਾ, ਆਪਣੇ ਟਰੈਕਟਰ ਆ, ਹੁਕਮਜੀਤ ਦਾ ਟਰੈਕਟਰ ਆ, ਡਿੱਗਰ ਆ, ਇਹ ਹੋਲ ਡਿੱਗਰ ਸੁਸਾਇਟੀ ਦਾ ਆਪਣੀ ਦਾ, ਤੇ ਮੁੰਡਿਆਂ ਦਾ ਧੰਨਵਾਦ ਯਾਰ ਜਿਨ੍ਹਾਂ ਨੇ ਆਪਦਾ ਸਮਾਂ ਦਿੱਤਾ ਹੈ ਨਾ। ਗਰਮੀ ਬਹੁਤ ਜ਼ਿਆਦਾ ਹੋਣ ਦੇ ਬਾਵਜੂਦ ਵੀ ਸਮਾਂ ਦਿੱਤਾ। ਇਹ ਸਭ ਤੋਂ ਵੱਡੀ ਗੱਲ ਹੁੰਦੀ ਸਮਾਂ ਦੇਣਾ। ਪੈਸਾ ਦੇ ਕੇ ਵੀ ਕੋਈ ਸਾਈਡ 'ਤੇ ਹੋ ਜੂ ਵੀ ਯਾਰ ਮੈਂ ਪੈਸੇ ਦਿੱਤੇ, ਉਹ ਟੈਨਸ਼ਨ ਫਰੀ ਆ ਹੈ ਨਾ। ਪਰ ਜਿਹੜੀ ਟੈਨਸ਼ਨ ਜ਼ਿੰਮੇਵਾਰੀ ਨਾਲ ਕੰਮ ਕਰਨਾ, ਉਹ ਸਭ ਤੋਂ ਵੱਡੀ ਗੱਲ ਹੁੰਦੀ ਆ। ਧੰਨਵਾਦ, ਮੈਂ ਦਿਲ ਤੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਪਾਇਆ, ਔਰ ਜਿਹੜੇ ਸਾਨੂੰ ਕਹਿ ਕੇ ਲਵਾਉਂਦੇ ਕਿ ਭਾਈ ਮੇਰੇ ਬਾਰ 'ਚ ਬੂਟਾ ਲਾ ਦੇ, ਮੈਂ ਰਾਖੀ ਕਰੂੰਗਾ, ਉਹਦਾ ਯਾਰ ਕਿੱਡਾ ਧੰਨਵਾਦ ਹੋ ਸਕਦਾ ਹੈ ਨਾ, ਕਿੱਡੀ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਕਿ ਉਹ ਕਹਿ ਕੇ ਲਾਉਂਦਾ। ਅਤੇ ਪਰ ਇੱਦਾਂ ਦੇ ਵੀ ਘਟੀਆ ਲੋਕ ਆ ਜਿਹੜੇ ਕਹਿੰਦੇ ਸਾਡੇ ਬਾਰ 'ਚ ਬੂਟਾ ਨਾ ਲਾਓ। ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਜੇ ਉਹ ਵੀਡੀਓ ਵੇਖ ਰਹੇ ਆ ਤਾਂ ਮੇਰੀ ਉਹਨਾਂ ਨੂੰ ਲਾਹਨਤ ਆ ਕਿ ਯਾਰ ਇੱਦਾਂ ਨਾ ਕਰੋ, ਇਹ ਕੁਦਰਤ ਆ, ਕੁਦਰਤ ਰੁੱਖ ਲੱਗੋ ਹੈ ਨਾ, ਰੁੱਖ ਲਾਉਣੇ ਚਾਹੀਦੇ ਆਪਾਂ ਨੂੰ ਵੱਧ। ਅਤੇ ਪਰ ਤੁਸੀਂ ਐਂ ਨਾ ਕਰੋ ਕਿ ਯਾਰ ਸਾਡੇ ਬਾਰ 'ਚ ਬੂਟਾ ਨਾ ਲਾਓ, ਸਾਡਾ ਟਰੈਕਟਰ ਨਹੀਂ ਮੁੜਦਾ, ਟਰਾਲੀ ਨਹੀਂ ਮੁੜਦੀ। ਕਮਾਲ ਆ ਯਾਰ, ਤੁਸੀਂ ਕੋਲੇ ਆਪਦੇ ਪਿੱਛੇ ਕਰਕੇ ਬਣਾ ਲਓ, ਇਹ ਕਿਉਂ ਨਹੀਂ ਕਰ ਰਹੇਗੇ? ਗੱਲਾਂ ਬਹੁਤ ਆ, ਬੜੀਆਂ ਗੱਲਾਂ। ਲੋਕਾਂ ਨੇ ਆਪਦੇ ਰੈਂਪ ਨਾ ਬਾਹਰ ਤੋਂ ਸਿੱਧੇ ਸੜਕ 'ਤੇ ਹੀ ਤਾਰੇ ਆ, ਕਿੱਡੀ ਘਟੀਆ ਗੱਲ ਆ ਵੀ ਕੋਈ ਕ੍ਰੋਸ ਵੀ ਨਾ ਕਰੇ। ਕਮਾਲ ਹੋਈ ਪਈ ਆ ਯਾਰ। ਜੇ ਆਪਾਂ ਵੀਹ ਲੱਖ ਕੋਠੀ 'ਤੇ ਲਾ ਦਿੰਦੇ ਹਾਂ ਤੇ ਥੋੜ੍ਹੇ ਜਿਹੇ ਕੋਲੇ ਪਿਛਾਂਹ ਨੂੰ ਕਰਕੇ ਬਣਾ ਲਿਆ ਕਰੀਏ, ਤਾਂ ਕਿ ਕੋਈ ਲੰਘਣ ਵਾਲੇ ਨੂੰ, ਕਿਸੇ ਰਾਹੀ ਪਾਂਧੀ ਨੂੰ ਦਿੱਕਤ ਨਾ ਹੋਵੇ। ਅਤੇ ਬਾਕੀ ਮੈਂ ਇਮੋਸ਼ਨਲ ਹੋ ਜਾਂਦਾ, ਥੋੜ੍ਹਾ ਜਿਹਾ ਸੀਰੀਅਸ ਹੋ ਜਾਂਦਾ ਮੁੱਦਿਆਂ 'ਤੇ। ਅਤੇ ਬਾਕੀ ਕੋਈ ਨਹੀਂ, ਧੰਨਵਾਦ ਤੁਹਾਡਾ ਫੇਰ ਤੋਂ ਸਾਰਿਆਂ ਦਾ ਜਿਨ੍ਹਾਂ ਨੇ ਵੀ ਇਹ ਸਾਡੀ ਬੂਟੇ ਲਾਉਣ ਦੇ ਲਈ ਸਾਨੂੰ ਸਹਿਯੋਗ ਦਿੱਤਾ। ਸ਼ੁਕਰੀਆ, ਮਿਹਰਬਾਨੀ। ਉਮੀਦ ਕਰਦੇ ਤੁਹਾਨੂੰ ਇਹ ਵਲੋਗ ਪਸੰਦ ਆਇਆ ਹੋਊਗਾ। Thank you.